ਵਿਧਾਨ ਸਭਾ ਹਲਕਾ ludhiana ਉੱਤਰੀ ਵਿਖੇ ਸਰਕਾਰ ਤੁਹਾਡੇ ਦੁਆਰ ਪਹਿਲ ਕਦਮੀ ਤਹਿਤ ਲੱਗੇ ਵਿਸ਼ੇਸ਼ ਕੈਂਪ ਦੌਰਾਨ ਵੱਖ-ਵੱਖ ਚੌਤਾਲੀ ਤਰ੍ਹਾਂ ਦੀਆਂ ਪ੍ਰਸ਼ਾਸਨਿਕ ਸੇਵਾਵਾਂ ਦਾ ਵਸਨੀਕਾਂ ਨੇ ਭਰਪੂਰ ਲਾਹਾ ਲਿਆ। ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨੇ ਦੱਸਿਆ ਕਿ ਸਥਾਨਕ ਗੁਰੂ ਰਾਮ ਰਾਏ ਪਬਲਿਕ ਸਕੂਲ, ਸੇਖੇਵਾਲ ਰੋਡ, ਨੇੜੇ ਸ਼ਿਵਪੁਰੀ, ludhiana ਵਿਖੇ ਲੱਗੇ ਕੈਂਪ ਦੌਰਾਨ ਸੈਂਕੜਿਆਂ ਦੀ ਗਿਣਤੀ ਵਿੱਚ ਪ੍ਰਸ਼ਾਸਨਿਕ ਸੇਵਾਵਾਂ ਦਾ ਲਾਭ ਲਿਆ ਹੈ। ਕੈਂਪ ਦੌਰਾਨ ਵਿਧਾਇਕ ਬੱਗਾ ਦੇ ਨਾਲ ਵਧੀਕ deputy commissioner major Amit Sarin, S D M ਵਿਕਾਸ ਹੀਰਾ ਤੋਂ ਇਲਾਵਾ ਨਗਰ ਨਿਗਮ, ਪੁਲਿਸ ਪ੍ਰਸ਼ਾਸਨ ਤੇ ਹੋਰ ਵੱਖ-ਵੱਖ ਵਿਭਾਗਾਂ ਦੇ ਸੀਨੀਅਰ ਅਧਿਕਾਰੀ ਵੀ ਮੌਜੂਦ ਸਨ। ਇਸ ਮੌਕੇ ਤੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਲੋਕ ਲੋਕਾਂ ਦੀਆਂ ਮੁਸ਼ਕਲਾਂ ਔਰ ਖਾਸ ਤੌਰ 'ਤੇ ਸਾਡੇ ਕੀਤੇ ਕੰਮਾਂ ਨੂੰ ਲੋਕਾਂ ਤੱਕ ਲੈ ਕੇ ਜਾਂਦੇ ਹੋ, ਤੁਹਾਡਾ ਧੰਨਵਾਦ ਹੈ। ਔਰ ਖਾਸ ਤੌਰ 'ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦਾ ਉਪਰਾਲਾ ਸਦਕਾ ਔਰ ਜਿਨ੍ਹਾਂ ਨੇ ਆਪਣੇ ਮੁਖਾਰਬਿੰਦ ਤੋਂ ਲੋਕਾਂ ਨੂੰ ਇਹ ਗੱਲ ਕਹੀ ਸੀ ਕਿ ਸਰਕਾਰ ਤੁਹਾਡੇ ਦੁਆਰ ਹੋਏਗੀ, ਉਸ ਲੜੀ ਦੇ ਵਿੱਚ ਅੱਜ ਅਸੀਂ ਛਿਆਸੀ ਨੰਬਰ ਵਾਰਡ ਦੇ ਵਿੱਚ ਕੈਂਪ ਲਗਾਇਆ, ਜਿਸ ਦੇ ਵਿੱਚ ਸੈਂਕੜੇ ਦੇ ਹਿਸਾਬ ਨਾਲ ਲੋਕਾਂ ਨੇ ਇਸ ਦਾ ਬੈਨੀਫਿਟ ਲੈਣਾ ਔਰ ਤਕਰੀਬਨ ਬਾਈ ਡਿਪਾਰਟਮੈਂਟ ਨੇ ਅਲੱਗ-ਅਲੱਗ ਜਿਹੜੇ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਡੀ ਸੀ ਆਫਿਸ ਦੇ ਡਿਪਾਰਟਮੈਂਟ, ਰੈਵਨਿਊ ਡਿਪਾਰਟਮੈਂਟ ਹੈ, ਬਿਜਲੀ ਡਿਪਾਰਟਮੈਂਟ ਹੈ, ਸਿਵਲ ਹਸਪਤਾਲ ਹੈਲਥ ਡਿਪਾਰਟਮੈਂਟ ਹੈ, ਸਾਡਾ ਸਿਵਲ ਸਪਲਾਈ ਮਹਿਕਮਾ ਹੈ, ਇੱਦਾਂ ਸਾਡੇ ਬਾਈ ਡਿਪਾਰਟਮੈਂਟ ਜਿਹੜੇ ਮੌਕੇ 'ਤੇ ਅੱਜ ਮੌਜੂਦ ਨੇ ਔਰ ਲੋਕਾਂ ਦੀਆਂ ਜੋ ਦਿੱਕਤਾਂ ਮੁਸ਼ਕਲਾਂ ਨੇ ਉਸ ਨੂੰ ਹੱਲ ਕਰ ਰਹੇ ਨੇ। ਔਰ ਖਾਸ ਤੌਰ 'ਤੇ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਦੀਆਂ, ਬਜ਼ੁਰਗਾਂ ਦੀਆਂ ਪੈਨਸ਼ਨਾਂ ਜਿਹੜੀਆਂ ਕਾਫੀ ਦੇਰ ਤੋਂ ਲਟਕੀ ਹੋਈਆਂ ਸੀਗੀਆਂ, ਜਿਨ੍ਹਾਂ ਦੀ ਕੋਈ ਦਿੱਕਤ ਆ ਰਹੀ ਸੀ, ਅੱਜ ਕਾਫੀ ਅਸੀਂ ਪੈਨਸ਼ਨਾਂ ਵੀ ਮੌਕੇ 'ਤੇ ਲੋਕਾਂ ਦੀਆਂ ਲਗਾਈਆਂ ਨੇ, ਜਿਸ ਨਾਲ ਲੋਕਾਂ ਨੂੰ ਬਹੁਤ ਵਧੀਆ ਬੈਨੀਫਿਟ ਮਿਲਿਆ। ਔਰ ਖਾਸ ਤੌਰ 'ਤੇ ਜਿਹੜੇ ਸਾਡੇ ਕੋਲ ਪੇਸ਼ੈਂਟ ਆਏ ਆ ਸਿਵਲ ਹਸਪੀਟਲ ਵਾਸਤੇ ਜਾਂ ਜਿਨ੍ਹਾਂ ਨੇ ਆਪਰੇਟ ਕਰਾਉਣੇ ਆ, ਉਹਨਾਂ ਦੀ ਵੀ ਕਾਫੀ ਦਿੱਕਤਾਂ ਇੱਥੇ ਹੱਲ ਹੋਈਆਂ ਨੇ। ਇਸੇ ਤਰ੍ਹਾਂ ਹੀ ਡੈਥ ਐਂਡ ਬਰਥ ਦੇ ਸਰਟੀਫਿਕੇਟ ਔਰ ਬੱਚਿਆਂ ਦੇ ਬਰਥ ਦੇ ਸਰਟੀਫਿਕੇਟ ਜਿਹੜੇ ਮੌਕੇ 'ਤੇ ਬਣਾ ਦਿੱਤੇ ਗਏ ਪੰਜ ਦਸ ਮਿੰਟ ਦੇ ਵਿੱਚ ਵਿੱਚ। ਇਹ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਨੇ, ਲੋਕਾਂ ਨਾਲ ਕੀਤੇ ਵਾਅਦੇ ਅੱਜ ਅਸੀਂ ਪੂਰੇ ਕਰ ਰਹੇ ਹਾਂ। ਇਸ ਦੇ ਨਾਲ ਲੋਕਾਂ ਨੂੰ ਕਾਫੀ ਹੱਲ ਹੋਏਗਾ, ਕਿਉਂਕਿ ਦਫ਼ਤਰਾਂ ਦੇ ਚੱਕਰ ਲਗਾਉਣ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਸੀ। ਸਰਕਾਰ ਨੂੰ ਚੇਂਜ ਕਰਨ ਦਾ ਔਰ ਸਰਕਾਰ ਲੋਕਾਂ ਦੀ ਜਿਹੜੀ ਲਿਆਂਦੀ ਸਰਕਾਰ ਹੈ, ਉਹਦਾ ਬੈਨੀਫਿਟ ਵੀ ਇਹੀ ਹੋਇਆ ਕਿ ਲੋਕਾਂ ਨੂੰ ਜੋ ਸੋਚ ਦੇ ਨਾਲ ਲੋਕਾਂ ਨੇ ਵੋਟ ਪਾਈ ਸੀ, ਅੱਜ ਉਹਦਾ ਬੈਨੀਫਿਟ ਮਿਲ ਰਿਹਾ। ਅੱਜ ਇੱਥੇ ਕੈਂਪ ਲਗਾਏ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬਾਕੀ ਦੂਸਰੇ ਏਰੀਆ ਦੇ ਵਿੱਚ ਵੀ ਲਗਾਵਾਂਗੇ, ਜਿੱਥੇ ਦਿੱਕਤਾਂ ਹੋਣਗੀਆਂ, ਮੁਸ਼ਕਲਾਂ ਆਉਣਗੀਆਂ, ਹੱਲ ਹੋ ਜਾਣਗੀਆਂ।
ਸਰ, ਜਿਹੜੀ ਭਗਵੰਤ ਮਾਨ ਸਾਹਿਬ ਨੇ ਐਨਓਸੀ ਦੇ ਬਾਰੇ ਨੋਟੀਫਿਕੇਸ਼ਨ ਬਾਰੇ ਕਿਹਾ ਸੀ, ਉਹ ਕਦੋਂ ਤੱਕ ਇੰਪਲੀਮੈਂਟ?
ਉਹਦੇ ਵਿੱਚ ਕੈਬਨਿਟ ਨੇ ਵੀ ਪਾਸ ਕੀਤਾ, ਉਸ ਤੋਂ ਬਾਅਦ ਹਾਊਸ ਨੇ ਵੀ ਪਾਸ ਕਰ ਦਿੱਤਾ। ਹੁਣ ਗਵਰਨਰ ਸਾਹਿਬ ਕੋਲ ਫਾਈਲ ਗਈ ਹੈ ਸਟੈਂਪ ਲੱਗਣ ਵਾਸਤੇ। ਜਦੋਂ ਗਵਰਨਰ ਸਾਹਿਬ ਸਟੈਂਪ ਲਾ ਕੇ ਦੇ ਦੇਣਗੇ, ਸੈਕਿੰਡ ਡੇ ਹੀ ਅਸੀਂ ਉਹਨੂੰ ਇਸ਼ੂ ਕਰ ਦੇਂਗੇ।
ਸਰ, ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਘੁੰਮ ਰਹੀਆਂ ਜੀ, ਅਹ ਕੇਜਰੀਵਾਲ ਦੇ ਅਸਤੀਫੇ ਤੋਂ ਬਾਅਦ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਬਦਲੇ ਜਾ ਸਕਦੇ, ਮੀਟਿੰਗ ਸੱਦੀ ਗਈ ਹੈ
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੈ, ਕੋਈ ਕਿਸੇ ਨੇ ਮੀਟਿੰਗ ਨਹੀਂ ਬੁਲਾਈ, ਕੋਈ ਕੁਛ ਨਹੀਂ ਹੈ। ਉਹ ਤਾਂ ਨੈਚੁਰਲੀ ਕੇਜਰੀਵਾਲ ਸਾਹਿਬ ਬਾਹਰ ਆਏ ਨੇ, ਬਾਹਰ ਆਉਣ ਤੋਂ ਬਾਅਦ ਸਾਰੇ ਐਮ ਐਲ ਏ ਸਾਹਿਬ ਮਿਲ, ਮੈਂ ਵੀ ਮਿਲ ਕੇ ਆਇਆ। ਕੋਈ ਐਸੀ ਗੱਲ ਨਹੀਂ, ਮੈਂ ਪਰਸੋਂ ਰਾਤ ਉੱਥੇ ਸੀਗਾ, ਕੋਈ ਐਸੀ ਗੱਲ ਨਹੀਂ। ਮਾਨ ਸਾਹਿਬ ਬੜਾ ਵਧੀਆ ਕੰਮ ਕਰ ਰਹੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਰੂਮਰ।
ਰੂਮਰ ਬਿਲਕੁਲ ਬਿਲਕੁਲ ਗਲਤ ਗਲਤ ਅਫਵਾਹ ਹੈ ਔਰ ਬਿਲਕੁਲ ਪੰਜਾਬ ਦੀ ਸਰਕਾਰ ਸਮੂਦਲੀ ਚੱਲ ਰਹੀ ਹੈ ਔਰ ਕੇਜਰੀਵਾਲ ਸਾਹਿਬ ਸਾਰੇ ਅਸੀਂ ਇਕੱਠੇ ਮਿਲ ਕੇ ਉਹਨਾਂ ਨੂੰ ਜੇਲ੍ਹ ਚੋਂ ਜਿਵੇਂ ਲੈ ਕੇ ਆਏ, ਕੋਠੀ ਬੈਠੇ ਰਹੇ। ਕਾਫੀ ਕੋਈ ਐਸੀ ਡਿਸਕਸ਼ਨ ਹੀ ਨਹੀਂ ਹੈ ਇਸ ਕਿਸੇ ਨੇ ਫੇਕ ਖਬਰ ਬਣਾਈ ਹੈ, ਕੋਈ ਐਸੀ ਗੱਲ ਨਹੀਂ।
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ ਆਪਣੇ ਸੀ ਐਮ ਮਾਨ ਸਾਹਿਬ ਦੇ, ਆਪਣੇ ਹਲਕੇ ਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਦੇ, ਉਹਨਾਂ ਦੇ ਬੇਟੇ ਅਮਨ ਬੱਗਾ ਜੀ ਅਤੇ ਮਨਜੀਤ ਸਿੰਘ ਢਿੱਲੋਂ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਇਹ ਕੈਂਪ ਦਾ ਔਰਗਨਾਈਜੇਸ਼ਨ ਹੋਈ ਹੈ ਅਤੇ ਲੋਕਾਂ ਨੂੰ ਕਾਫੀ ਸੁਵਿਧਾਵਾਂ ਮਿਲੀਆਂ। ਜਿਹੜੇ ਲੋਕੀ ਰੋਜ਼ ਦੀਆਂ ਖੱਜਲ ਖੁਆਰੀਆਂ ਤੋਂ ਤੰਗ ਸੀਗੇ, ਦਫ਼ਤਰਾਂ ਦੇ ਚੱਕਰ ਲਾ ਲਾ ਕੇ ਤੰਗ ਸੀਗੇ, ਅੱਜ ਉਹਨਾਂ ਨੂੰ ਘਰ ਬੈਠੇ ਇਹ ਸੁਵਿਧਾਵਾਂ ਮਿਲਦੀਆਂ ਪਈਆਂ, ਕੰਮ ਹੋ ਰਹੇ ਆ ਲੋਕਾਂ ਦੇ, ਲੋਕੀ ਬਹੁਤ ਮਾਣ ਮਹਿਸੂਸ ਕਰ ਰਹੇ ਆ। ਅਸੀਂ ਉਮੀਦ ਕਰਦੇ ਹਾਂ ਅੱਗੋਂ ਵੀ ਇਹ ਵਾਲੇ ਕੈਂਪ ਸਾਨੂੰ ਜਾਰੀ ਰਹਿਣਗੇ ਅਤੇ ਲੋਕਾਂ ਦੇ ਕੰਮ ਇਸੇ ਤਰ੍ਹਾਂ।
ਕਿਹੜੇ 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 ਲੱਗਣੇ ਚਾਹੀਦੇ ਜੀ? ਕਿਹੜੇ ਕਿਹੜੇ ਕੈਂਪ ਲਗਾਏ ਗਏ ਨੇ, ਕੀ ਕੀ ਕਿਹੜੀ ਚੀਜ਼?
ਕਿਹੜੇ ਕਿਹੜੇ ਕੈਂਪ? ਇਹਦੇ 'ਚ ਬਿਲਡਿੰਗ ਬ੍ਰਾਂਚ ਦਾ ਇੱਕ, ਉਹਦਾ ਆਪਣਾ ਪੈਨਸ਼ਨ ਦਾ, ration card related, Aadhaar card ਜਿਹਦੀ ਬਹੁਤ ਮੰਗ ਸੀਗੀ, ਲੋਕਾਂ ਨੂੰ ਬਹੁਤ ਕਰੈਕਸ਼ਨ ਵਗੈਰਾ ਦੀ ਧੱਕੇ ਖਾਣੇ ਪੈਂਦੇ ਸੀਗੇ, ਅਤੇ ਬਿਜਲੀ ਵਿਭਾਗ ਦਾ ਇੱਕ ਜਨਮ ਸਰਟੀਫਿਕੇਟ ਦਾ ਜਿਹੜਾ, ਅਤੇ ਪੈਨਸ਼ਨ, ਰਾਸ਼ਨ ਕਾਰਡ, ਇਹ ਖੇਤੀਬਾੜੀ ਵਾਲਾ ਡਿਪਾਰਟਮੈਂਟ, ਇਹ ਸਾਰੇ ਪਟਵਾਰ ਯੂਨੀਅਨ ਵਾਲੇ, ਇਹ ਸਭ ਕੈਂਪ ਇੱਥੇ ਲੱਗੇ ਹੋਏ ਆ।
ਇੱਦਾਂ ਦੇ ਕੈਂਪਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਲੱਗਣੇ ਚਾਹੀਦੇ ਜੀ?
ਅਸੀਂ ਤਾਂ ਜੀ ਬਹੁਤ ਮੰਗ ਕਰਦੇ ਹਾਂ ਇਹੋ ਜਿਹੇ ਕੈਂਪਾਂ ਦੀਆਂ, ਤਾਂ ਕਿ ਲੋਕਾਂ ਨੂੰ ਜਿਹੜੇ ਦਫ਼ਤਰਾਂ 'ਚ ਖੱਜਲ ਖੁਆਰੀ ਉਹ ਬਚੇ ਰਹਿਣ।
ਗੁਪਤਾ ਜੀ। ਮੈਂ ਅਜੇ ਗੁਲਸ਼ਨ ਕੁਮਾਰ, ਬਲਾਕ ਪ੍ਰੈਜ਼ੀਡੈਂਟ। ਅੱਜ ਬਹੁਤ ਹੀ ਵਧੀਆ ਕੰਮ ਜਿਹੜੀ ਹੈ, ਪਿਛਲੇ ਅਰਸਾ ਢਾਈ ਸਾਲ ਪਹਿਲੇ ਜੋ ਲੋਕਾਂ ਨਾਲ ਸਰਕਾਰ ਨੇ ਵਾਅਦੇ ਕੀਤੇ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਇਹ ਆਮ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਵਾਂ ਸੀ ਉਹਨਾਂ ਨੂੰ ਅੱਜ ਘਰ ਬੈਠ ਕੇ ਹੱਲ ਕੀਤਾ ਜਾ ਰਿਹਾ। ਜਿੰਨੀਆਂ ਵੀ ਸੰਬੰਧਿਤ ਡਿਪਾਰਟਮੈਂਟ ਸੀ, ਬਾਈ ਦੇ ਬਾਈ ਡਿਪਾਰਟਮੈਂਟ ਅੱਜ ਇੱਥੇ ਬੈਠੇ ਨੇ ਔਰ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਔਰ ਮੌਕੇ 'ਤੇ ਉਹਨਾਂ ਦਾ ਹੱਲ ਕਰ ਰਹੇ ਆ। ਅੱਜ ਤੱਕ ਇਤਿਹਾਸ ਦੇ ਵਿੱਚ ਪਹਿਲਾ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੇਖਿਆ ਜਿਨ੍ਹਾਂ ਨੇ ਇਹ ਕੰਮ ਕੀਤਾ। ਅੱਜ ਤੱਕ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਪਰ ਇਹੋ ਜਿਹੇ ਕੈਂਪ ਕਦੇ ਅੱਜ ਤੱਕ ਲੱਗੇ ਨਹੀਂ ਸੀ। ਅਸੀਂ ਧੰਨਵਾਦ ਕਰਦੇ ਹਾਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਲੋਕਾਂ ਨਾਲ ਕੀਤੇ ਹੋਏ ਵਾਅਦੇ ਲੜੀਵਾਰ ਲੜੀ ਪੂਰੇ ਕਰਦੇ ਜਾ ਰਹੇ ਹੈ। ਉਸੇ ਲੜੀ ਦਰਮਿਆਨ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੋਣ ਦਿੱਤਾ ਜਾਊਗਾ। ਅੱਜ ਉਸੇ ਨੂੰ ਮੁੱਖ ਰੱਖਦੇ ਹੋਏ ਅੱਜ ਬਹੁਤ ਵੱਡਾ ਕੈਂਪ ਇੱਥੇ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਤੁਹਾਡੇ ਦਰਬਾਰ ਲਾਇਆ ਗਿਆ ਵਾਰਡ ਨੰਬਰ ਛਿਆਸੀ ਦੇ ਵਿੱਚ, ਔਰ ਲੋਕ ਬੜੇ ਉਤਸ਼ਾਹ ਨਾਲ ਆਪਣਾ ਕੰਮ ਕਰਾ ਰਹੇ ਆ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਆਪਣੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੇ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਹੋਣੇ ਚਾਹੀਦੇ ਆ। ਧੰਨਵਾਦ।
ਮੈਂ ਇੱਕ ਸਾਲ ਤੋਂ ਚੱਕਰ ਕੱਢ ਰਿਹਾ ਸੀ, ਮੇਰੀ ਪੈਨਸ਼ਨ ਨਹੀਂ ਲੱਗ ਰਹੀ ਸੀ। ਅੱਜ ਮੇਰਾ ਇੱਕ ਦਿਨ 'ਚ ਕੰਮ ਹੋ ਗਿਆ। ਮੈਂ ਸਰਕਾਰ ਦਾ ਬੜਾ ਧੰਨਵਾਦ ਕਰਦਾ।
ਕਿਸ ਚੀਜ਼ ਦੀ ਪੈਨਸ਼ਨ ਸੀਗੀ?
ਬੁਢਾਪਾ ਪੈਨਸ਼ਨ। ਹਾਂਜੀ।
ਕਿੰਨੇ ਸਾਲ ਤੋਂ ਗੇੜੇ ਲਾ ਰਹੇ ਸੀ?
ਇੱਕ ਸਾਲ ਤੋਂ ਚੱਕਰ ਲਗਾ ਰਹੇ ਸੀ।
ਕਿੱਥੇ ਲਗਾਏ ਸੀ ਗੇੜੇ ਤੁਸੀਂ?
ਇਹਨਾਂ ਨੇ ਆਪ ਦੇ ਦਫ਼ਤਰ 'ਚ ਲਗਾਏ ਸੀ ਪਹਿਲਾਂ। ਹਾਂਜੀ।
ਕੀ ਕਹਿ ਰਹੇ ਸੀ ਉੱਥੇ?
ਉਹ ਕਹਿੰਦੇ ਵੀ ਇਸ ਤਰ੍ਹਾਂ ਛੇ ਮਹੀਨੇ ਬਾਅਦ ਕੰਮ ਬਣੂਗਾ, ਫਿਰ ਮਹੀਨੇ ਬਾਅਦ, ਫਿਰ ਮੈਂ ਰਸੀਦ ਲਿਖ ਕੇ ਦੇਤੀ, ਮੇਰਾ ਕੰਮ ਹੋਇਆ ਨਹੀਂ। ਅੱਜ ਇਹਨਾਂ ਨੂੰ ਦਿਖਾਈ ਹੈ, ਇਹਨਾਂ ਨੇ ਮੇਰਾ ਕੰਮ ਕਰਤਾ। ਮੈਂ ਸਾਰਿਆਂ ਨੂੰ ਸਰਕਾਰ ਦਾ ਧੰਨਵਾਦ ਕਰਦੇ ਜੀ, ਬਹੁਤ ਬਹੁਤ ਸਰਕਾਰ ਦਾ ਧੰਨਵਾਦ ਜਿਨ੍ਹਾਂ ਮੇਰਾ ਕੰਮ ਕਰਤਾ ਇੱਕ ਦਿਨ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?